ਸਵਾਗਤ ਹੈ ਵੀਰੋ ਤੁਹਾਡਾ ਆਪਣੇ YouTube channel ਤੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ ਜੋ ਤੁਹਾਡੇ ਤੱਕ ਸਾਰੀ ਜਾਣਕਾਰੀ ਪਹੁੰਚ ਸਕੇ। ਅੱਜ ਆਪਾਂ ਤੁਹਾਡੇ ਲਈ ਚਾਰ ਟਰੈਕਟਰ ਵਿਕਾਊ, ਇੱਕ ਗਿਆਰਾਂ ਹਲਾਂ ਦਾ ਸੈੱਟ ਲੈ ਕੇ ਆਏ ਹਾਂ। ਪਹਿਲਾਂ ਗੱਲ ਕਰੀਏ, ਗਿਆਰਾਂ ਹਲ ਨੇ ਜੀ, ਬਹੁਤ ਸਾਫ਼ ਸੋਹਣੇ ਹਲ ਨੇ। ਹਾਲਤ ਤੁਸੀਂ ਦੇਖ ਸਕਦੇ ਹੋ, ਸਕਰੀਨ ਤੇ ਵੀਡੀਓ ਫੋਟੋ ਚੱਲ ਰਹੀਆਂ ਨੇ। ਨਵੇਂ ਫਾਲੇ ਨੇ ਇੱਕ ਪਾਸੇ ਦੇ, ਇੱਕ ਪਾਸੇ ਦੇ ਘਸੇ ਹੋਏ ਨੇ। ਪੂਰੇ ਹੈਵੀ ਵਜਨ ਦੇ ਵਿੱਚ ਹਲ ਨੇ। ਜੇ ਆਪਾਂ ਵਜਨ ਦੀ ਗੱਲ ਕਰੀਏ, ਦੋ ਕੁਆਂਟਲ ਪਚਵੰਜਾ ਕਿਲੋ ਦੇ ਹਲ ਨੇ। ਪੂਰਾ ਹੈਵੀ ਲੋਹਾ ਲੱਗਿਆ ਹੋਇਆ, ਪੂਰੇ ਵਜਨਦਾਰ ਹਲ ਨੇ, ਪੂਰੇ ਸ਼ੁੱਧ ਚੱਲਦੇ ਨੇ। ਵਾਹ ਕੇ ਤੁਸੀਂ ਤਸੱਲੀ ਕਰਕੇ ਫਿਰ ਹਲ ਖਰੀਦ ਸਕਦੇ ਹੋ। ਕੋਈ ਐਂਗਲ ਫਾਲਾ ਹਲ ਵਿੰਗਾ ਨਹੀਂ, ਪੂਰੇ ਸੰਭਾਈ ਨਾਲ ਚੱਲੇ ਹਲ ਨੇ। ਦੇਖ ਪਰਖ ਕੇ, ਤਸੱਲੀ ਕਰਕੇ ਫਿਰ ਤੁਸੀਂ ਹਲ ਖਰੀਦ ਸਕਦੇ ਹੋ। ਜੇ ਹੁਣ ਆਪਾਂ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, ਅਠਾਨਵੇਂ ਪੰਜ ਬਵੰਜਾ ਤਰਤਾਲੀ ਤਿੰਨ ਉਣੰਜਾ ਤੇ ਵੀਰ ਨੂੰ ਫੋਨ ਕਰਕੇ ਹਲਾਂ ਬਾਰੇ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਜਿਸ ਕਿਸੇ ਵੀਰ ਨੇ ਖਰੀਦਣੇ ਆ, ਖਰੀਦਣ ਦਾ ਚਾਹਵਾਨ ਆ, ਇੱਕ ਵਾਰ ਵੀਰ ਨੂੰ ਜ਼ਰੂਰ ਕਾਲ ਕਰੇ। ਬਾਕੀ ਤੁਸੀਂ ਹਲ ਦੇਖ ਪਰਖ ਕੇ, ਤਸੱਲੀ ਕਰਕੇ ਫਿਰ ਖਰੀਦ ਸਕਦੇ ਹੋ। ਜੇ ਹੁਣ ਆਪਾਂ ਰੇਟ ਦੀ ਗੱਲ ਕਰੀਏ, ਵੀਰ ਕੰਨਿਓ ਇੱਕੀ ਹਜ਼ਾਰ ਰੁਪਈਆ ਡਿਮਾਂਡ ਰੱਖੀ ਗਈ ਆ। ਇਹ ਕੋਈ ਪੱਕਾ ਰੇਟ ਨਹੀਂ, ਮੌਕੇ ਤੇ ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ। ਅੱਗੇ ਗੱਲ ਕਰੀਏ, ਐਚ ਐਮ ਟੀ ਉਣਾਹਠ ਗਿਆਰਾਂ ਟਰੈਕਟਰ, ਘਰੇਲੂ ਟਰੈਕਟਰ, ਓਰੀਜਨਲ ਹਾਲਤ ਦਾ ਟਰੈਕਟਰ, ਦੁਬਾਰਾ ਰੰਗ ਪੇਂਟ ਨਹੀਂ ਹੋਇਆ, ਪੂਰਾ ਸਾਫ ਸੋਹਣਾ ਵਾਹੀ ਤੇ ਚੱਲਿਆ ਟਰੈਕਟਰ ਆ, ਘਰੇਲੂ ਟਰੈਕਟਰ ਆ ਜੀ। ਵਾਹ ਚਲਾ ਕੇ, ਤਸੱਲੀ ਕਰਕੇ, ਦੇਖ ਪਰਖ ਕੇ ਟਰੈਕਟਰ ਤੁਸੀਂ ਫਿਰ ਖਰੀਦ ਸਕਦੇ ਹੋ। ਜੇ ਆਪਾਂ ਇਹਦੇ ਮਾਡਲ ਦੀ ਗੱਲ ਕਰੀਏ, ਉੱਨੀ ਸੌ ਸਤਾਨਵੇਂ ਮਾਡਲ ਟਰੈਕਟਰ ਆ, ਡੀ ਆਈ ਹੋਇਆ ਜੀ, ਦੇਖ ਸਕਦੇ ਹੋ ਤੁਸੀਂ। ਟਾਇਰਾਂ ਦੀ ਗੱਲ ਕਰੀਏ, ਸੱਠ ਪੈਸੇ ਟਾਇਰ ਨੇ, ਕੰਪਨੀ ਦੇ ਟਾਇਰ ਨੇ, ਸੋਲਾਂ ਦੇ ਟਾਇਰਾਂ ਦੇ ਵਿੱਚ ਟਰੈਕਟਰ ਆ। ਜੇ ਹੁਣ ਆਪਾਂ ਇਸ ਦੇ ਨੰਬਰ ਦੀ ਗੱਲ ਕਰੀਏ, ਮਹਾਰਾਸ਼ਟਰ ਦਾ ਨੰਬਰ ਆ ਜੀ, ਫਰੀਦਕੋਟ ਪਿੰਡ, ਪੰਜਾਬ ਵਿੱਚ ਨਾ ਹੋਇਆ। ਦੇਖ ਸਕਦੇ ਹੋ ਟਰੈਕਟਰ ਦੀ ਹਾਲਤ, ਬਾਡੀ ਲਾਈਨ ਦਾ, ਮਰਗੈਟਾਂ ਦਾ, ਇੰਜਨ ਗੇਅਰ ਦਾ, ਪਿਛਲੇ ਹਿੱਸੇ ਦਾ ਬਿਲਕੁਲ ਨਵਾਂ ਟਰੈਕਟਰ ਆ, ਕੋਈ ਕਮੀ ਨਹੀਂ ਟਰੈਕਟਰ ਦੇ ਵਿੱਚ, ਬਹੁਤ ਸੋਹਣਾ ਸਾਫ ਟਰੈਕਟਰ ਆ। ਡੈਕ ਲੱਗਿਆ ਹੋਇਆ ਜੀ, ਫਾਈਬਰ ਛਤਰੀ ਲੱਗੀ ਹੋਈ ਆ। ਤੁਹਾਡੇ ਸਾਹਮਣੇ ਸਕਰੀਨ ਤੇ ਵੀਡੀਓ ਫੋਟੋ ਚੱਲ ਰਹੀਆਂ ਨੇ, ਦੇਖ ਸਕਦੇ ਹੋ ਤੁਸੀਂ। ਜੇ ਹੁਣ ਆਪਾਂ ਇਸ ਦੀ ਡਿਮਾਂਡ ਦੀ ਗੱਲ ਕਰੀਏ, ਦੋ ਲੱਖ ਵੀਹ ਹਜ਼ਾਰ ਰੁਪਈਆ ਵੀਰ ਕੰਨਿਓ ਡਿਮਾਂਡ ਰੱਖੀ ਗਈ ਆ। ਇਹ ਕੋਈ ਪੱਕਾ ਰੇਟ ਨਹੀਂ, ਮੌਕੇ ਤੇ ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ। ਟਰੈਕਟਰ ਤੁਸੀਂ ਵਾਹ ਚਲਾ ਕੇ, ਤਸੱਲੀ ਕਰਕੇ ਫਿਰ ਖਰੀਦ ਸਕਦੇ ਹੋ। ਜੇ ਹੁਣ ਆਪਾਂ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, ਅਠਾਨਵੇਂ ਸੱਤ ਬਹੱਤਰ ਉਣੰਜਾ ਜ਼ੀਰੋ ਤਿਰਾਸੀ ਤੇ ਵੀਰ ਨੂੰ ਫੋਨ ਕਰਕੇ ਤੁਸੀਂ ਟਰੈਕਟਰ ਬਾਰੇ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਜੋ ਜਾਣਕਾਰੀ ਸਾਡੇ ਤੋਂ ਦੱਸਣ ਕੰਨੀਓ ਰਹਿ ਗਈ ਹੋਵੇ, ਜੋ ਵੀਰ ਖਰੀਦਣ ਦੇ ਚਾਹਵਾਨ ਇੱਕ ਵਾਰ ਵੀਰ ਨੂੰ ਜ਼ਰੂਰ ਕਾਲ ਕਰਨ, ਟਰੈਕਟਰ ਬਾਰੇ ਸਾਰੀ ਜਾਣਕਾਰੀ ਪ੍ਰਾਪਤ ਕਰਨ। ਅੱਗੇ ਗੱਲ ਕਰੀਏ ਸਵਰਾਜ ਸੱਤ ਸੌ ਚੁਤਾਲੀ, ਸ਼ੋਅਰੂਮ ਕੰਡੀਸ਼ਨ ਦਾ ਟਰੈਕਟਰ, ਬਹੁਤ ਸੋਹਣਾ ਸਾਂਭਿਆ ਹੋਇਆ ਘਰੇਲੂ ਟਰੈਕਟਰ ਹੈ ਜੀ, ਦੇਖ ਸਕਦੇ ਹੋ। ਰਿਮਾਂ ਦਾ ਬਿਲਕੁਲ ਨਵਾਂ, ਮਰਗਿਆਟਾਂ ਦਾ ਬਿਲਕੁਲ ਨਵਾਂ, ਬਾਡੀ ਲਾਈਨ ਦਾ ਨਵਾਂ ਟਰੈਕਟਰ ਆ ਜੀ, ਤੁਸੀਂ ਦੇਖ ਸਕਦੇ ਹੋ। ਜੇ ਆਪਾਂ ਇਸ ਦੇ ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਤੇਈ ਮਾਡਲ ਟਰੈਕਟਰ ਆ ਜੀ, ਬਿਲਕੁਲ ਹੀ ਨਵਾਂ ਟਰੈਕਟਰ ਆ। ਵਾਹ ਚਲਾ ਕੇ ਤਸੱਲੀ ਕਰਕੇ ਫਿਰ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਇੰਜਣ ਗੇਅਰ ਦਾ, ਪਿਛਲੇ ਹਿੱਸੇ ਦਾ ਬਿਲਕੁਲ ਹੀ ਨਵਾਂ ਟਰੈਕਟਰ ਆ, ਬਹੁਤ ਘੱਟ ਚੱਲਿਆ ਟਰੈਕਟਰ ਆ। ਤੁਸੀਂ ਤਸੱਲੀ ਕਰਕੇ ਫਿਰ ਟਰੈਕਟਰ ਖਰੀਦ ਸਕਦੇ ਹੋ। ਪੰਜਾਬ ਨੰਬਰ ਟਰੈਕਟਰ ਆ ਜੀ। ਜੇ ਆਪਾਂ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, ਪਚਾਸੀ ਦੋ ਅਠਾਨਵੇਂ ਬੱਤੀ ਇੱਕ ਇਕਹੱਤਰ ਤੇ ਵੀਰ ਨੂੰ ਫੋਨ ਕਰਕੇ ਟਰੈਕਟਰ ਬਾਰੇ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਜੇ ਹੁਣ ਆਪਾਂ ਇਸ ਦੀ ਡਿਮਾਂਡ ਦੀ ਗੱਲ ਕਰੀਏ, ਰੇਟ ਦੀ ਗੱਲ ਕਰੀਏ, ਵੀਰ ਕੰਨੀਓ ਪੰਜ ਲੱਖ ਅੱਸੀ ਹਜ਼ਾਰ ਰੁਪਈਆ ਡਿਮਾਂਡ ਰੱਖੀ ਗਈ ਆ। ਇਹ ਕੋਈ ਪੱਕਾ ਰੇਟ ਨਹੀਂ, ਮੌਕੇ ਤੇ ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ। ਟਰੈਕਟਰ ਤੁਸੀਂ ਵਾਹ ਚਲਾ ਕੇ ਤਸੱਲੀ ਕਰਕੇ ਫਿਰ ਖਰੀਦ ਸਕਦੇ ਹੋ। ਬਹੁਤ ਸੋਹਣਾ ਸਾਫ ਟਰੈਕਟਰ ਆ, ਬਹੁਤ ਸੋਹਣਾ ਸਾਫ ਟਰੈਕਟਰ ਆ ਜੀ। ਸਵਰਾਜ ਸੱਤ ਸੌ ਚੁਤਾਲੀ ਐਕਸ ਟੀ ਮਾਡਲ ਆ ਇਹ, ਦੇਖ ਸਕਦੇ ਹੋ ਤੁਸੀਂ, ਰਿਵਰਸ ਪੀਟੀਓ ਦੇ ਵਿੱਚ ਆ। ਬਹੁਤ ਚੰਗਾ ਟਰੈਕਟਰ ਹੈ ਜੀ, ਦੇਖ ਸਕਦੇ ਹੋ ਤੁਸੀਂ, ਦੇਖ ਪਰਖ ਕੇ ਤਸੱਲੀ ਕਰਕੇ ਖਰੀਦ ਸਕਦੇ ਹੋ। ਲਾਲ ਪੇਂਟ ਦੇ ਵਿੱਚ ਟਰੈਕਟਰ ਆ ਵੀਰੋ ਇਹ, ਦੇਖ ਸਕਦੇ ਹੋ ਤੁਸੀਂ, ਬਿਲਕੁਲ ਹੀ ਨਵਾਂ ਟਰੈਕਟਰ ਆ, ਦੋ ਹਜ਼ਾਰ ਤੇਈ ਮਾਡਲ ਟਰੈਕਟਰ ਆ। ਦੁਬਾਰਾ ਦੱਸ ਦਿੰਦੇ ਆ, ਟਾਇਰਾਂ ਤੇ ਤੁਸੀਂ ਦੇਖ ਸਕਦੇ ਹੋ ਤੇਈ ਦੇ ਮਾਰਕੇ ਨੇ, ਨਾਲ ਦੇ ਹੀ ਟਾਇਰ ਨੇ ਟਰੈਕਟਰ ਦੇ। ਜਿਸ ਕਿਸੇ ਵੀਰ ਨੇ ਖਰੀਦਣਾ, ਵੀਰ ਨੂੰ ਇੱਕ ਵਾਰ ਜ਼ਰੂਰ ਕਾਲ ਕਰੋ। ਅੱਗੇ ਗੱਲ ਕਰੀਏ ਤਾਂ ਤੁਹਾਡੇ ਲਈ ਲੈ ਕੇ ਆਏ ਹਾਂ ਸੋਨਾਲੀਕਾ, ਚੰਗੀ ਹਾਲਤ ਦਾ ਘਰੇਲੂ ਸੋਹਣਾ ਸਾਂਭਿਆ ਹੋਇਆ ਟਰੈਕਟਰ ਆ, ਦੇਖ ਸਕਦੇ ਹੋ ਤੁਸੀਂ।
ਬਹੁਤ ਟਰੈਕਟਰ ਜੀ।
ਸੱਤ ਸੌ ਪੰਜਾਹ ਸੋਨਾਲੀਕਾ ਆਰ ਐਕਸ ਮਾਡਲ ਆ ਜੀ, ਦੇਖ ਸਕਦੇ ਹੋ। ਚੰਗੇ ਟਾਇਰ ਨੇ ਟਰੈਕਟਰ ਦੇ, ਕੰਪਨੀ ਦੇ ਟਾਇਰ ਨੇ। ਜੇ ਆਪਾਂ ਜੇ ਆਪਾਂ ਟਰੈਕਟਰ ਦੇ ਮਾਡਲ ਬਾਰੇ ਗੱਲ ਕਰੀਏ, ਦੋ ਹਜ਼ਾਰ ਦਸ ਮਾਡਲ ਟਰੈਕਟਰ ਆ, ਬਹੁਤ ਸੋਹਣਾ ਸਾਂਭਿਆ ਹੋਇਆ ਟਰੈਕਟਰ ਆ, ਓਰੀਜਨਲ ਰੰਗ ਪੇਂਟ ਦੇ ਵਿੱਚ ਟਰੈਕਟਰ ਆ, ਘਰੇਲੂ ਟਰੈਕਟਰ ਆ। ਰਿਮਾਂ ਦਾ ਪੂਰਾ ਸਾਫ ਆ, ਮਰਗੈਟਾਂ ਦਾ ਪੂਰਾ ਸਾਫ ਆ ਜੀ, ਬਾਡੀ ਲਾਈਨ ਦਾ ਪੂਰਾ ਸਾਫ ਆ। ਤੁਸੀਂ ਦੇਖ ਪਰਖ ਕੇ ਤਸੱਲੀ ਕਰਕੇ ਵਾਹ ਚਲਾ ਕੇ ਟਰੈਕਟਰ ਖਰੀਦ ਸਕਦੇ ਹੋ। ਟਰੈਕਟਰ ਦੇ ਵਿੱਚ ਕੋਈ ਕਮੀ ਨਹੀਂ, ਬਿਲਕੁਲ ਨਵਿਆਂ ਵਰਗਾ ਟਰੈਕਟਰ ਆ, ਸਾਂਭਿਆ ਹੋਇਆ ਘਰੇਲੂ ਟਰੈਕਟਰ ਆ ਜੀ, ਪੰਜਾਬ ਨੰਬਰ ਟਰੈਕਟਰ ਆ।
ਜੇ ਹੁਣ ਆਪਾਂ ਟਰੈਕਟਰ ਦੇ ਰੇਟ ਦੀ ਗੱਲ ਕਰੀਏ, ਵੀਰ ਕੰਨਿਓ ਤਿੰਨ ਲੱਖ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਰੱਖੀ ਗਈ ਹੈ, ਕੋਈ ਪੱਕਾ ਰੇਟ ਨਹੀਂ, ਮੌਕੇ ਤੇ ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ। ਜੇ ਆਪਾਂ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, ਚੁਰਾਸੀ ਦੋ ਸਤੱਤਰ ਪੱਚੀ ਨੌ ਪਚਵੰਜਾ ਤੇ ਵੀਰ ਨੂੰ ਫੋਨ ਕਰਕੇ ਤੁਸੀਂ ਟਰੈਕਟਰ ਬਾਰੇ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਜੋ ਜਾਣਕਾਰੀ ਸਾਡੇ ਤੋਂ ਦੱਸਣ ਕੰਨਿਓ ਰਹਿ ਗਈ ਹੋਵੇ, ਵੀਰ ਨੂੰ ਤੁਸੀਂ ਕਾਲ ਕਰਕੇ ਟਰੈਕਟਰ ਬਾਰੇ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਖਰੀਦਣ ਦੇ ਚਾਹਵਾਨ ਇੱਕ ਵਾਰ ਵੀਰ ਨੂੰ ਜ਼ਰੂਰ ਕਾਲ ਕਰਨ। ਅੱਗੇ ਗੱਲ ਕਰੀਏ ਜੀ ਅਰਜਨ ਪੰਜ ਸੌ ਪਚਵੰਜਾ D I, showroom condition the tractor, ਬਹੁਤ ਸੋਹਣਾ ਸਾਫ ਟਰੈਕਟਰ, ਓਰੀਜਨਲ ਰੰਗ ਪੇਂਟ ਦੇ ਵਿੱਚ ਟਰੈਕਟਰ ਹੈ ਜੀ। ਨਵਿਆਂ ਵਰਗੇ ਟਾਇਰ ਨੇ, ਬਿਲਕੁਲ ਨਵੇਂ ਟਾਇਰ ਨੇ, ਕੰਪਨੀ ਦੇ ਟਾਇਰ ਨੇ, ਤੁਸੀਂ ਦੇਖ ਸਕਦੇ ਹੋ। ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਚੌਦਾਂ ਮਾਡਲ ਟਰੈਕਟਰ ਆ। ਜੇ ਹੁਣ ਆਪਾਂ ਇਸ ਦੀ ਡਿਮਾਂਡ ਦੀ ਗੱਲ ਕਰੀਏ, ਚਾਰ ਲੱਖ ਪੰਦਰਾਂ ਹਜ਼ਾਰ ਰੁਪਈਆ ਵੀਰ ਕੰਨਿਓ ਡਿਮਾਂਡ ਰੱਖੀ ਗਈ ਆ। ਮੌਕੇ ਤੇ ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ। ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, ਅਠਾਨਵੇਂ ਸੱਤ ਬਹੱਤਰ ਉਣੰਜਾ ਜ਼ੀਰੋ ਤਿਰਾਸੀ ਤੇ ਵੀਰ ਨੂੰ ਫੋਨ ਕਰਕੇ ਟਰੈਕਟਰ ਬਾਰੇ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਵਾਹ ਚਲਾ ਕੇ ਤਸੱਲੀ ਕਰਕੇ ਫਿਰ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਆਪਣੇ ਚੈਨਲ ਤੇ ਐਡ ਲਵਾਉਣ ਵਾਸਤੇ ਸਕਰੀਨ ਤੇ ਚੱਲ ਰਹੇ ਨੰਬਰ ਤੇ ਵੀਡੀਓ ਬਣਾ ਕੇ ਜਾਂ ਫੋਟੋਆਂ ਸੈਂਡ ਕਰੋ, ਆਪਾਂ ਤੁਹਾਡੀ ਐਡ ਫ੍ਰੀ ਦੇ ਵਿੱਚ ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓ ਖੇਤੀਬਾੜੀ ਸਾਧਨ ਵਿਕਾਊ ਬਹੁਤ ਵਾਜਬ ਰੇਟਾਂ ਦੇ ਵਿੱਚ ਲੈ ਕੇ ਆਉਂਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਵੀਰੋ।